ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਇੱਕ ਘਰ ਦਾ ਦੀਵਾ ਬੁੱਝ ਗਿਆ ਔਰ ਉਸ ਦੀਵੇ ਬੁੱਝਣ ਦਾ ਕਾਰਨ ਓਵਰਲੋਡ ਟਰਾਲੀ ਬਣੀ ਹੈ। ਪੁਲਿਸ ਦੇ ਕਹਿਣ ਦੇ ਮੁਤਾਬਕ ਕੱਲ ਰਾਤੀ ਗਿਆਰਾਂ ਵਜੇ ਦੇ ਆਸ-ਪਾਸ banga ਤੋਂ ਮੁਕੰਦਪੁਰ ਜਾਂਦੇ ਰੋਡ ਦੇ ਉੱਤੇ ਇੱਕ ਓਵਰਲੋਡ ਟਰਾਲੀ ਪਲਟ ਜਾਂਦੀ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਕਿ ਟਰੈਕਟਰ ਦੇ ਪਿਛਲੇ ਜਿਹੜੇ ਦੋਏ ਚੱਕੇ ਆ, ਉਹ ਹਵਾ ਵਿੱਚ ਨਜ਼ਰ ਆ ਰਹੇ ਹਨ। ਪੁਲਿਸ ਦੇ ਮੁਤਾਬਕ ਓਵਰਲੋਡ ਹੋਣ ਕਰਕੇ ਟਰਾਲੀ ਪਲਟ ਜਾਂਦੀ ਹੈ ਔਰ ਉਸ ਤੋਂ ਬਾਅਦ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ, ਰੋਡ ਬਲੌਕ ਹੋ ਜਾਂਦਾ। ਪਰ ਹਾਦਸਾ ਕਿਉਂ ਹੁੰਦਾ ਹੈ? ਕਿਉਂਕਿ ਇੱਕ ਮਾਂ ਪਿਓ ਜਿਨ੍ਹਾਂ ਦਾ ਨਵਜੰਮਿਆ ਬੱਚਾ, ਉਸ ਦੀ ਤਬੀਅਤ ਖਰਾਬ ਹੁੰਦੀ, ਉਸ ਨੂੰ ਹਸਪਤਾਲ ਵਿਖੇ ਰੈਫਰ ਕੀਤਾ ਜਾਂਦਾ ਹੈ। ਉਸ ਗੱਡੀ ਵਿੱਚ ਮਾਤਾ ਪਿਤਾ, ਇੱਕ ਆਸ਼ਾ ਵਰਕਰ ਤੇ ਨਵਜੰਮਿਆ ਬੱਚਾ ਸਵਾਰ ਸੀ, ਜਿਸ ਨੂੰ ਬਹੁਤ ਜਲਦੀ ਵਿੱਚ ਮਾਂ ਪਿਓ ਅੱਗੇ ਹਸਪਤਾਲ ਲੈ ਕੇ ਜਾਣਾ ਚਾਹੁੰਦੇ ਸੀ, ਜਿੱਥੇ ਰੈਫਰ ਕੀਤਾ ਸੀ, ਕਿਉਂਕਿ ਬੱਚੇ ਦੀ ਤਬੀਅਤ ਪਹਿਲਾਂ ਹੀ ਖਰਾਬ ਸੀ। ਆਪ ਸਭ ਨੂੰ ਪਤਾ, ਜਦ ਐਦਾਂ ਦੇ ਹਾਲਾਤ ਬਣ ਜਾਂਦੇ ਆ, ਬੱਚੇ ਨੂੰ ਰੈਫਰ ਕਰ ਦਿੱਤਾ ਜਾਵੇ, ਨਿਊ ਬੋਰਨ ਬੇਬੀ ਨੂੰ ਰੈਫਰ ਕਰ ਦਿੱਤਾ ਜਾਵੇ, ਤਾਂ ਮਾਂ ਪਿਓ ਦੇ ਅੱਗੇ ਵੈਸੇ ਹੀ ਹਨੇਰਾ ਆ ਜਾਂਦਾ। ਤੇ ਉਸ ਵੇਲੇ ਜਦੋਂ ਉਹ ਰਸਤੇ ਤੋਂ ਜਾ ਰਹੇ ਸਨ, ਤੇਜ਼ੀ ਵਿੱਚ ਸਨ, ਤਾਂ ਮੋਹਰੇ ਟਰਾਲੀ ਪਲਟੀ ਹੋਈ ਸੀਗੀ ਔਰ ਗੱਡੀ ਜਿਹੜੀ ਹੈ ਉਹ ਜਾ ਕੇ ਟਰਾਲੀ ਦੇ ਵਿੱਚ ਵੱਜਦੀ ਹੈ। ਅਲਟੋ ਗੱਡੀ ਟਰਾਲੀ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਬੱਚੇ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਮਾਤਾ ਪਿਤਾ ਦੇ ਵੀ ਸੱਟਾਂ ਵੱਜਦੇ, ਜਿਹਨੂੰ Nawanshahr ਵਿਖੇ ਰੈਫਰ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਟਰਾਲੀ ਪਲਟੀ ਹੋਈ ਹੈ, ਗੰਨੇ ਜਿਹੜੇ ਸਾਰੇ ਸੜਕ ਤੇ ਢੇਰੀ ਹੋਏ ਹਨ ਅਤੇ ਟਰੈਕਟਰ ਜਿਹੜਾ ਉਹਦੇ ਪਿਛਲੇ ਦੋ ਚੱਕੇ ਹਵਾ ਵਿੱਚ ਨਜ਼ਰ ਆ ਰਹੇ ਆ ਔਰ ਇੱਕ ਵਾਰ ਸਾਰਾ ਰੋਡ ਉੱਥੇ ਬਲੌਕ ਹੋ ਜਾਂਦਾ ਹੈ। ਪੁਲਿਸ ਪਹੁੰਚਦੀ ਹੈ। ਪੁਲਿਸ ਦੇ ਕਹਿਣ ਦੇ ਮੁਤਾਬਕ ਓਵਰਲੋਡ ਟਰਾਲੀ ਹੋਣ ਕਰਕੇ ਟਰਾਲੀ ਪਲਟ ਜਾਂਦੀ ਹੈ ਔਰ ਪੁਲਿਸ ਹੁਣ ਆਵਾਜਾਈ ਦੇ ਲਈ ਰਸਤਾ ਕਲੀਅਰ ਕਰਾਉਣ ਵਿੱਚ ਜੁਟੀ ਹੋਈ ਹੈ। ਪਰ ਇਹ ਮਾਮਲਾ ਜਿਹੜਾ ਆ, ਜਿਸ ਨੇ ਇੱਕ ਵਾਰ ਜ਼ਰੂਰ ਹਰ ਇੱਕ ਦਾ ਦਿਲ ਪਸੀਜਿਆ ਹੈ, ਦਿਲ ਸੱਟ ਮਾਰੀ ਹੈ, ਇਹ ਸੋਚਣ ਲਈ ਮਜਬੂਰ ਕੀਤਾ ਹੈ ਕਿ ਜਿਹੜਾ ਨਵ ਜੰਮਿਆ ਬੱਚਾ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ, ਉਹਦੇ ਮਾਪਿਓ ਦੇ ਉੱਤੇ ਕੀ ਬੀਤਦੀ ਹੋਵੇ, ਕਿੱਥੇ ਚਾਅ ਹੋਣਗੇ ਕਿ ਆਪਣੇ ਨਵਜੰਮੇ ਬੱਚੇ ਨੂੰ ਘਰ ਲੈ ਕੇ ਜਾਵਾਂਗੇ, ਜੋ ਤੰਦਰੁਸਤ ਹੋਵੇਗਾ ਘਰ ਲੈ ਕੇ ਜਾਵਾਂਗੇ, ਘਰ ਦੀ ਸਜਾਵਟ ਕਰਾਂਗੇ। ਕਿੱਥੇ ਹੁਣ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ। ਤਾਂ ਬਹੁਤ ਅਫਸੋਸ ਹੋ ਰਿਹਾ ਖਬਰ ਪੜ੍ਹਦੇ ਹੋਏ, ਤੁਹਾਡੇ ਤੱਕ ਪਹੁੰਚਾਉਂਦੇ ਹੋਏ, ਲੇਕਿਨ ਉਸ ਪਰਿਵਾਰ ਨਾਲ ਹਮਦਰਦੀ ਹੈ ਜਿਨ੍ਹਾਂ ਦੇ ਘਰ ਦਾ ਦੀਵਾ ਜਗਣ ਤੋਂ ਪਹਿਲਾਂ ਹੀ ਬੁੱਝ ਗਿਆ। ਬਹੁਤ ਮੰਦਭਾਗੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। banga ਤੋਂ ਮੁਕੱਦਪੁਰ ਜਾਂਦੇ ਰੋਡ ਤੇ ਇਹ ਜਿਹੜੀ ਘਟਨਾ ਵਾਪਰੀ ਹੈ, ਸੂਚਨਾ ਮੁਤਾਬਕ ਟਰਾਲੀ ਓਵਰਲੋਡ ਕਰਕੇ ਪਲਟ ਜਾਂਦੀ ਹੈ ਤੇ ਰਾਤ ਦੇ ਇੱਕ ਵਜੇ ਦੇ ਸਮਾਂ ਦੱਸਿਆ ਜਾ ਰਿਹਾ ਜਦੋਂ ਟਰਾਲੀ ਪਲਟੀ ਹੈ ਔਰ ਉਸ ਤੋਂ ਬਾਅਦ ਇੱਕ ਪਰਿਵਾਰ ਦੇ ਉੱਤੇ ਭੈੜਾ ਸਮਾਂ ਆ ਜਾਂਦਾ, ਔਖਾ ਸਮਾਂ ਆ ਜਾਂਦਾ, ਜਿਨ੍ਹਾਂ ਨੂੰ ਕਿਹਾ ਜਾਂਦਾ ਬੱਚੇ ਦੀ ਤਬੀਅਤ ਗੰਭੀਰ ਹੈ, ਨਿਊ ਬੋਰਨ ਬੇਬੀ ਦੀ ਤਬੀਅਤ ਗੰਭੀਰ ਹੈ, ਉਹਨੂੰ ਹਸਪਤਾਲ ਰੈਫਰ ਕੀਤਾ ਜਾਂਦਾ ਹੈ। ਤਾਂ ਪਿੱਛੋਂ ਜਿਹੜੀ ਗੱਡੀ ਆਉਂਦੀ ਹੈ ਔਰ ਕਿਉਂਕਿ ਉਸ ਸਮੇਂ ਮਾਪਿਓ ਦੇ ਅੰਦਰ ਇੱਕ ਹੜਬੜਾਹਟ ਹੁੰਦੀ ਹੈ ਕਿ ਬੱਚੇ ਨੂੰ ਰੈਫਰ ਕੀਤਾ ਹੈ, ਜਲਦੀ ਹਸਪਤਾਲ ਪਹੁੰਚਾ ਦਈਏ, ਤਾਂ ਰਸਤੇ ਵਿੱਚ ਜਦੋਂ ਟਰਾਲੀ ਪਲਟੀ ਸੀਗੀ, ਗੱਡੀ ਜਿਹੜੀ ਹੈ ਜਾ ਕੇ ਟਰਾਲੀ ਦੇ ਵਿਚਕਾਰ ਵੱਜਦੀ ਹੈ ਔਰ ਗੱਡੀ ਦਾ ਤੁਸੀਂ ਦੇਖ ਪਾ ਰਹੇ ਹੋ ਕਿ ਅੱਗੇ ਬਹੁਤ ਸਾਰਾ ਨੁਕਸਾਨ ਹੋਇਆ, ਇੰਜਨ ਦਾ ਬਹੁਤ ਨੁਕਸਾਨ ਹੋਇਆ, ਬੋਨਟ ਪੂਰਾ ਬੈਂਡ ਹੋ ਗਿਆ ਔਰ ਬੱਚੇ ਦੀ ਜਿਹੜੀ ਹੈ ਇਸ ਪੂਰੇ ਘਟਨਾਕ੍ਰਮ ਵਿੱਚ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਬੱਚੇ ਦੀ ਮੌਤ ਦੇ ਕਾਰਨ ਹਾਲੇ ਤੱਕ ਸਾਹਮਣੇ ਨਹੀਂ ਆਏ, ਲੇਕਿਨ ਬੱਚੇ ਦੇ ਮਾਤਾ ਪਿਤਾ ਦੇ ਗੰਭੀਰ ਸੱਟਾਂ ਵੱਜੀਆਂ ਹਨ ਔਰ ਇਸ ਅਲਟੋ ਗੱਡੀ ਵਿੱਚ ਇੱਕ ਆਸ਼ਾ ਵਰਕਰ ਵੀ ਸਵਾਰ ਸੀ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ, ਇਹ ਕਿਸ ਤਰ੍ਹਾਂ ਹੋਇਆ ਜੀ ਇਹ ਮਾਮਲਾ ਸਾਰਾ, ਇਹ ਘਟਨਾ ਕਿੱਦਾਂ ਹੋਈ?
ਇਸ ਰਾਤ ਕਰੀਬ ਇੱਕ ਵਜੇ ਇਹ ਗੰਨੇ ਦੀ ਭਰੀ ਟਰਾਲੀ ਜਾ ਰਹੀ ਸੀ, ਜੋ ਕਿ ਅਚਾਨਕ ਰੋਡ 'ਤੇ ਪਲਟ ਗਈ।
ਅੱਛਾ ਜੀ। ਅੱਛਾ ਜੀ।
ਓਵਰਲੋਡ ਹੋਣ ਕਰਕੇ, ਤੇ ਉਸ ਤੋਂ ਬਾਅਦ 'ਚ ਪਲਟੀ ਟਰਾਲੀ ਦੇ ਵਿੱਚ ਜਿਹੜੀ ਹੈ ਕਾਰ ਇਹ ਆ ਕੇ ਟਕਰਾਈ ਹੈ।
ਅੱਛਾ ਜੀ।
ਤੇ ਜੋ ਬੱਚੇ ਨੂੰ ਲੈ ਕੇ ਜਾ ਰਹੇ ਸੀ ਹਸਪੀਟਲ, ਮੁਕੰਦਪੁਰ ਹਸਪੀਟਲ ਤੋਂ ਉਹਨਾਂ ਨੂੰ ਰੈਫਰ ਕੀਤਾ ਸੀ।
ਇਹ ਨਿਊ ਬੋਰਨ ਬੱਚਾ ਸੀਗਾ ਜੀ?
ਹਾਂਜੀ, ਨਿਊ ਬੋਰਨ ਸੀ।
ਤੇ ਉਹ ਫਿਰ ਇੱਥੇ ਕਿਸ ਤਰ੍ਹਾਂ ਇਹ ਵੱਜ ਗਈ ਜੀ?
ਇਹ ਟਰਾਲੀ ਪਲਟੀ ਹੋਣ ਕਰਕੇ ਉਹ ਜਲਦੀ ਸੀਗੇ, ਹਸਪੀਟਲ ਜਾਣਾ ਸੀ ਉਹਨਾਂ ਨੂੰ, ਅੱਗੇ ਦਿਖਾਈ ਨਹੀਂ ਦਿੱਤਾ, ਇਸ ਕਰਕੇ ਵਿੱਚ ਵੱਜ ਗਈ ਇਹਦੇ ਟਰਾਲੀ, ਟਕਰਾ ਗਈ ਕਾਰ।
ਤੇ ਬੱਚਾ ਕਿੱਦਾਂ ਹੈ ਜੀ ਜਿਹੜਾ ਨਿਊ ਬੋਰਨ?
ਤੇ ਬੱਚਾ ਚਿੱਟ ਸਾਨੂੰ ਬਰੋਡ ਡੈੱਡ ਦੀ ਆ ਗਈ ਸੀ ਹਸਪੀਟਲ ਤੋਂ ਕਿ ਉਹਦੀ ਡੈਥ ਹੋ ਗਈ ਹੈ। ਬਾਕੀ
ਉਹਨਾਂ ਦੇ ਉਹਦਾ ਉਹਨਾਂ ਦੀ ਮਾਤਾ?
ਉਹਦੀ ਮਾਤਾ ਜਿਹੜੀ ਸੀਗੀ, ਉਹ ਉਹਦੇ ਫਾਦਰ ਦੇ ਥੋੜ੍ਹੀ ਸੱਟ ਲੱਗੀ, ਉਹਨਾਂ ਨੂੰ ਰੈਫਰ ਕਰਤਾ ਸੀ ਨਵੇਂ ਸ਼ਹਿਰ ਦਾ, ਜਿਨ੍ਹਾਂ ਨਾਲ ਫੋਨ 'ਤੇ ਗੱਲ ਕੀਤੀ ਹੈ, ਤੇ ਬਾਕੀ ਜਾ ਕੇ ਦੇਖਦੇ ਹਾਂ। ਹਾਂਜੀ।
ਮਤਲਬ ਉਹ ਵੀ ਜ਼ਖਮੀ ਹੈ?
ਹਾਂਜੀ, ਉਹ ਵੀ ਜ਼ਖਮੀ ਹੈ, ਇੱਕ ਆਸ਼ਾ ਵਰਕਰ ਸੀ ਉਹਦੇ ਵਿੱਚ।
ਇਹ ਕਿੱਥੋਂ ਦੇ ਨੇ ਜੀ?
ਇਹ ਬਖਲੌਰ ਦੇ ਨੇ ਜੀ।
ਤੋਂ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਸਪੀਟਲ ਜਾ ਰਹੇ ਹਾਂ ਜੀ, ਉਸ ਤੋਂ ਬਾਅਦ 'ਚ ਅਗਲੀ ਕਾਰਵਾਈ ਦੇਖਦੇ ਹਾਂ। ਟਰਾਲੇ ਨੂੰ ਇਹਨੂੰ ਪਾਸੇ ਕਰਵਾ ਕੇ ਰੋਡ ਨੂੰ ਕਲੀਅਰ ਕੀਤਾ ਜਾਊਗਾ।
ਠੀਕ ਹੈ ਸਰ, thank you. ਹਾਂਜੀ ਸਰ, ਇਹ ਕਿਸ ਤਰ੍ਹਾਂ ਹੋਇਆ ਜੀ ਇਹ ਮਾਮਲਾ ਸਾਰਾ, ਇਹ ਘਟਨਾ ਕਿੱਦਾਂ ਹੋਈ?
ਇਸ ਰਾਤ ਕਰੀਬ ਇੱਕ ਵਜੇ ਇਹ ਗੰਨੇ ਦੀ ਭਰੀ ਟਰਾਲੀ ਜਾ ਰਹੀ ਸੀ, ਜੋ ਕਿ ਅਚਾਨਕ ਰੋਡ 'ਤੇ ਪਲਟ ਗਈ।
ਅੱਛਾ ਜੀ। ਅੱਛਾ ਜੀ।
ਓਵਰਲੋਡ ਹੋਣ ਕਰਕੇ, ਤੇ ਉਸ ਤੋਂ ਬਾਅਦ 'ਚ ਪ'ਲ'ਟੀ ਟਰਾਲੀ ਦੇ ਵਿੱਚ ਜਿਹੜੀ ਹੈ ਕਾਰ ਇਹ ਆ ਕੇ ਟਕਰਾਈ ਹੈ।
ਅੱਛਾ ਜੀ।
ਤੇ ਜੋ ਬੱਚੇ ਨੂੰ ਲੈ ਕੇ ਜਾ ਰਹੇ ਸੀ ਹਸਪੀਟਲ, ਮੁਕੰਦਪੁਰ ਹਸਪੀਟਲ ਤੋਂ ਉਹਨਾਂ ਨੂੰ ਰੈਫਰ ਕੀਤਾ ਸੀ।
ਇਹ ਨਿਊ ਬੋਰਨ ਬੱਚਾ ਸੀਗਾ ਜੀ?
ਹਾਂਜੀ, ਨਿਊ ਬੋਰਨ ਸੀ।
ਤੇ ਉਹ ਫਿਰ ਇੱਥੇ ਕਿਸ ਤਰ੍ਹਾਂ ਇਹ ਵੱਜ ਗਈ ਜੀ?
ਇਹ ਟਰਾਲੀ ਪਲਟੀ ਹੋਣ ਕਰਕੇ ਉਹ ਜਲਦੀ ਸੀਗੇ, ਹਸਪੀਟਲ ਜਾਣਾ ਸੀ ਉਹਨਾਂ ਨੂੰ, ਅੱਗੇ ਦਿਖਾਈ ਨਹੀਂ ਦਿੱਤਾ, ਇਸ ਕਰਕੇ ਵਿੱਚ ਵੱਜ ਗਈ ਇਹਦੇ ਟਰਾਲੀ, ਟਕਰਾ ਗਈ ਕਾਰ।
ਤੇ ਬੱਚਾ ਕਿੱਦਾਂ ਹੈ ਜੀ ਜਿਹੜਾ ਨਿਊ ਬੋਰਨ?
ਤੇ ਬੱਚਾ ਚਿੱਟ ਸਾਨੂੰ ਬਰੋਡ ਡੈੱਡ ਦੀ ਆ ਗਈ ਸੀ ਹਸਪੀਟਲ ਤੋਂ ਕਿ ਉਹਦੀ ਡੈਥ ਹੋ ਗਈ ਹੈ। ਬਾਕੀ
ਉਹਨਾਂ ਦੇ ਉਹਦਾ ਉਹਨਾਂ ਦੀ ਮਾਤਾ?
ਉਹਦੀ ਮਾਤਾ ਜਿਹੜੀ ਸੀਗੀ, ਉਹ ਉਹਦੇ ਫਾਦਰ ਦੇ ਥੋੜ੍ਹੀ ਸੱਟ ਲੱਗੀ, ਉਹਨਾਂ ਨੂੰ ਰੈਫਰ ਕਰਤਾ ਸੀ ਨਵੇਂ ਸ਼ਹਿਰ ਦਾ, ਜਿਨ੍ਹਾਂ ਨਾਲ ਫੋਨ 'ਤੇ ਗੱਲ ਕੀਤੀ ਹੈ, ਤੇ ਬਾਕੀ ਜਾ ਕੇ ਦੇਖਦੇ ਹਾਂ। ਹਾਂਜੀ।
ਮਤਲਬ ਉਹ ਵੀ ਜ਼ਖਮੀ ਹੈ?
ਹਾਂਜੀ, ਉਹ ਵੀ ਜ਼ਖਮੀ ਹੈ, ਇੱਕ ਆਸ਼ਾ ਵਰਕਰ ਸੀ ਉਹਦੇ ਵਿੱਚ।
ਇਹ ਕਿੱਥੋਂ ਦੇ ਨੇ ਜੀ?
ਇਹ ਬਖਲੌਰ ਦੇ ਨੇ ਜੀ।
ਤੋਂ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਸਪੀਟਲ ਜਾ ਰਹੇ ਹਾਂ ਜੀ, ਉਸ ਤੋਂ ਬਾਅਦ 'ਚ ਅਗਲੀ ਕਾਰਵਾਈ ਦੇਖਦੇ ਹਾਂ। ਟਰਾਲੇ ਨੂੰ ਇਹਨੂੰ ਪਾਸੇ ਕਰਵਾ ਕੇ ਰੋਡ ਨੂੰ ਕਲੀਅਰ ਕੀਤਾ ਜਾਊਗਾ।
ਠੀਕ ਹੈ ਸਰ, thank you.